9 ਪੋਹ ਦੀ ਸਵੇਰ ਹੋਈ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੀ ਸਵੇਰ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੀ ਹੈ। ਉਹ ਵੀ ਲੀਲੀ ਅਸਮਾਨ ਦੇ ਹੇਠ ਪਿੰਡ ਦਾ ਸਰ੍ਹਾਣਾ ਲਾ ਕੇ ਪਏ ਨੇ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਉਹਨਾਂ ਦੀ ਸਵੇਰ ਕਾਈ ਨੂਰ ਦੇ ਇੱਕ ਸੋਹਣੇ ਝਿੜੇ ਵਿੱਚ ਹੁੰਦੀ ਹੈ। ਖੁਦਾ ਦਾ ਇਤਫਾਕ ਵੇਖੋ, ਰੱਬ ਦਾ ਇਤਫਾਕ ਵੇਖੋ, ਉਹਨਾਂ ਦੀ ਸਵੇਰ ਵੀ ਲੀਲੇ ਆਸਮਾਨ ਦੇ ਹੇਠ ਹੋ ਰਹੀ ਹੈ। ਇੱਧਰ ਕੱਚੀ ਗੜੀ 'ਚ ਸਵੇਰ ਹੋਈ ਹੈ। ਗੁਰੂ ਪਾਤਸ਼ਾਹ ਜੀ ਨੇ ਕੱਚੀ ਗੜੀ 'ਚ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਲਾ ਕੇ, ਕਿਉਂਕਿ ਉਹਨਾਂ ਦਾ ਮੁਹਾਂਦਰਾ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਨਾਲ ਮੇਲ ਖਾਂਦਾ ਸੀ, ਆਪਣਾ ਸਰੂਪ ਬਖਸ਼ਿਆ ਹੈ, ਆਪਣੇ ਵਸਤਰ ਚੋਲਾ ਬਖਸ਼ਿਆ ਹੈ। ਜਿਸ ਜਗ੍ਹਾ ਤੇ ਬੈਠ ਕੇ ਉਹ ਕੱਚੀ ਗੜੀ ਵਿੱਚ ਤੀਰਾਂ ਦੀ ਬੁਛਾਰ ਕਰਦੇ ਸਨ, ਉਸ ਜਗ੍ਹਾ ਤੇ ਸੰਗਤ ਸਿੰਘ ਜੀ ਨੂੰ ਬਿਠਾ ਕੇ ਗਏ ਨੇ। ਕੱਚੀ ਗੜੀ ਵਿੱਚ ਸਵੇਰ ਹੁੰਦੀ ਹੈ, ਭਾਈ ਸੰਗਤ ਸਿੰਘ ਜੀ ਅਤੇ ਤਿੰਨ ਕੁ ਸਿੰਘ ਹੋਰ ਨੇ, ਉਹ ਸਵੇਰੇ ਨਿਤਨੇਮ ਦੀ ਸੰਭਾਲ ਕਰਦੇ ਨੇ। ਉਧਰ ਰਾਤ ਦੀ ਹਫੜਾ ਦਫੜੀ ਕਰਕੇ, ਕਿਉਂਕਿ ਜਦੋਂ ਗੁਰੂ ਗੋਬਿੰਦ ਪਾਤਸ਼ਾਹ ਜੀ ਅਤੇ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਇਹ ਚਾਰ ਦਿਸ਼ਾ ਤੋਂ ਹੋ ਕੇ ਕੱਚੀ ਗੜੀ ਚੋਂ ਨਿਕਲੇ ਨੇ ਤੇ ਚਾਰੇ ਪਾਸਿਓਂ ਇਤਿਹਾਸ ਲਿਖਦਾ ਹੈ। ਕਈ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਨੇ ਤਾੜੀ ਮਾਰ ਕੇ ਉੱਥੇ ਕਿਹਾ ਹੈ ਕਿ ਹਿੰਦੂਆਂ ਦਾ ਪੀਰ ਜਾ ਰਿਹਾ ਹੈ। ਕਈ ਤਰ੍ਹਾਂ ਦੀਆਂ ਵਿਚਾਰਾਂ ਮਿਲਦੀਆਂ ਨੇ। ਤਾੜੀ ਸਾਹਿਬ ਗੁਰਦੁਆਰਾ ਵੀ ਸੁਸ਼ੋਭਿਤ ਹੈ, ਪਰ ਗੁਰੂ ਇਤਿਹਾਸ ਇਹ ਕਹਿੰਦਾ ਕਿ ਗੁਰੂ ਪਾਤਸ਼ਾਹ ਜੀ ਨੇ ਜੈਕਾਰਾ ਛੱਡਿਆ ਹੈ, ਇਹੋ ਜਿਹਾ ਜੈਕਾਰਾ ਛੱਡਿਆ ਹੈ ਜਿਹਦੀ ਆਵਾਜ਼ ਖੰਡਾਂ ਬ੍ਰਹਮੰਡਾਂ ਵਿੱਚ ਗਈ ਹੈ। ਉਧਰੋਂ ਭਾਈ ਦਇਆ ਸਿੰਘ ਜੀ ਨੇ ਇੱਕ ਦਿਸ਼ਾ ਤੋਂ ਜੈਕਾਰਾ ਛੱਡਿਆ ਹੈ, ਭਾਈ ਧਰਮ ਸਿੰਘ ਜੀ ਨੇ ਛੱਡਿਆ ਹੈ, ਭਾਈ ਮਾਨ ਸਿੰਘ ਜੀ ਨੇ। ਜਦੋਂ ਚਾਰੇ ਪਾਸੇ ਜੈਕਾਰਿਆਂ ਦੀ ਗੂੰਜ ਹੋਈ ਹੈ, ਉਹ ਫੌਜਾਂ ਆਪਸ ਵਿੱਚ ਹੀ ਝੜਪ ਕੇ ਬੜੀਆਂ ਬਹੁਤ ਜ਼ਿਆਦੀਆਂ ਮਾਨੀ ਘਾਟ ਪਈ ਆ ਉਹਨਾਂ ਨੂੰ। ਗੁਰੂ ਪਾਤਸ਼ਾਹ ਜੀ ਦੀ ਮਾਛੀਵਾੜੇ ਦੇ ਜੰਗਲਾਂ ਵਿੱਚ ਚਲੇ ਗਏ। ਤਾਰਿਆਂ ਦੀ ਸੇਧ ਤੇ ਸਿੱਖਾਂ ਨੂੰ ਵੀ ਉਪਦੇਸ਼ ਕੀਤਾ ਸੀ ਕਿ ਉਹ ਤਾਰਿਆਂ ਦੀ ਦਿਸ਼ਾ ਦੇ ਮੁਤਾਬਕ ਆਪਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਇਕੱਤਰ ਹੋਵਾਂਗੇ।
ਕੱਚੀ ਗੜੀ ਵਿੱਚ ਸਵੇਰ ਹੁੰਦੀ ਹੈ, ਜਿਹੜੇ ਮੁਗਲ ਰਾਤ ਜਿਨ੍ਹਾਂ ਨੂੰ ਬੜਾ ਜਾਨੀ ਮਾਨੀ ਨੁਕਸਾਨ ਹੋਇਆ, ਆਪਸ ਵਿੱਚ ਜਿਹੜੇ ਲੜ ਕੇ ਮਰੇ, ਉਹ ਬੜੇ ਰੋਸ ਵਿੱਚ ਆਉਂਦੇ ਨੇ ਤੇ ਵਧੋ ਵਧੀ ਗੜ੍ਹੀ ਵੱਲ ਵਧਦੇ ਨੇ। ਸਿੰਘਾਂ ਦਾ ਮੋਰਚਾ ਬੜਾ ਮਜ਼ਬੂਤ ਹੈ, ਲਗਾਤਾਰ ਤੀਰਾਂ ਦੀ ਬੁਛਾਰ ਹੋ ਰਹੀ ਹੈ। ਜਿਹੜਾ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਉਹਦਾ ਸਿਰ ਲਾਹ ਦਿੰਦੇ ਨੇ, ਤੀਰ ਦੇ ਨਾਲ ਉਹਨੂੰ ਖੁਦਾ ਨਾਲ ਮਿਲਾ ਦਿੰਦੇ ਨੇ। ਅਖੀਰ ਕਾਫੀ ਝੜਪ ਦੇ ਨਾਲ ਚੋਖੀ ਗਿਣਤੀ ਦੇ ਵਿੱਚ ਉਹ ਗੜ੍ਹੀ ਵਿੱਚ ਵੜੇ ਨੇ। ਇਤਿਹਾਸ ਇੱਥੋਂ ਤੱਕ ਲਿਖਦਾ ਹੈ ਕਿ ਸਿੱਖਾਂ ਕੋਲ ਸ਼ਸਤਰ ਜਾਂ ਸਾਧਨ ਤੀਰ ਖਤਮ ਹੋ ਗਏ ਸਨ। ਤੇ ਜਦੋਂ ਭਾਈ ਸੰਗਤ ਸਿੰਘ ਜੀ ਨੂੰ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਆਪਣੀ ਕਲਗੀ ਬਖਸ਼ੀ ਸੀ, ਉਹਨਾਂ ਦਾ ਚੋਲਾ ਬਖਸ਼ਿਆ ਸੀ, ਤੇ ਉਹਨਾਂ ਦੀ ਧੂੜ ਮਿਲ ਜਾਵੇ, ਬੰਦਾ ਅਰਸ਼ਾਂ ਤੋਂ ਫਰਸ਼ਾਂ ਤੋਂ ਅਰਸ਼ਾਂ ਤੇ ਹੋ ਜਾਂਦਾ ਹੈ। ਤੇ ਭਾਈ ਸੰਗਤ ਜੀ ਨੂੰ ਤੇ ਉਹਨਾਂ ਦੀ ਕਲਗੀ ਮਿਲੀ ਸੀ, ਉਹਨਾਂ ਦਾ ਚੋਲਾ ਮਿਲਿਆ ਸੀ। ਬੜੇ ਬੜੇ ਤਰੀਕਿਆਂ ਦੇ ਨਾਲ ਉਹ ਲੜੇ ਨੇ। ਪਹਿਲਾਂ ਬੜੀ ਭਾਰੀ ਗਿਣਤੀ ਚ ਉਹਨਾਂ ਫੌਜਾਂ ਨੂੰ ਫੱਟੜ ਕੀਤਾ ਹੈ ਤੇ ਫਿਰ ਤਲਵਾਰਬਾਜ਼ੀ ਦੇ ਨਾਲ ਅਖੀਰ ਜਦੋਂ ਸ਼ਹੀਦ ਹੋ ਗਏ ਨੇ, ਮੁਗਲਾਂ ਨੂੰ ਇਹ ਲੱਗਾ ਹੈ ਕਿ ਗੁਰੂ ਗੋਬਿੰਦ ਪਾਤਸ਼ਾਹ ਹੈ। ਬੜੇ ਖੁਸ਼ੀ ਮਨਾਉਣ ਲੱਗੇ ਕਿ ਅਸੀਂ ਗੁਰੂ ਗੋਬਿੰਦ ਨੂੰ ਮਾਰ ਦਿੱਤਾ ਹੈ, ਖਤਮ ਕਰ ਦਿੱਤਾ ਹੈ। ਔਰੰਗਜ਼ੇਬ ਦਾ ਹੁਕਮ ਸੀ ਕਿ ਗੁਰੂ ਗੋਬਿੰਦ ਸਿੰਘ ਦਾ ਤੁਸੀਂ ਸੀਸ ਵੱਢ ਕੇ ਲਿਆਉਣਾ ਹੈ। ਇਤਿਹਾਸ ਇਹ ਲਿਖਦਾ ਹੈ ਕਿ ਭਾਈ ਸੰਗਤ ਜੀ ਦਾ ਸੀਸ ਅਕਾਲ ਚਲਾਣਾ ਕੀਤੇ ਹੋਏ ਦਾ ਸੀਸ ਧੜ ਤੋਂ ਵੱਖਰਾ ਕੀਤਾ ਹੈ ਕਿ ਅਸੀਂ ਦਿੱਲੀ ਲੈ ਕੇ ਜਾਣਾ ਹੈ, ਔਰੰਗਜ਼ੇਬ ਨੂੰ ਵਿਖਾਉਣਾ ਹੈ। ਉੱਥੇ ਕੁਝ ਪਹਾੜੀ ਰਾਜੇ ਪਹੁੰਚੇ ਨੇ। ਵਜ਼ੀਰ ਖਾਂ ਪੁੱਛਦਾ ਹੈ, ਉਹ ਕਹਿੰਦਾ, ਭਲਿਓ ਲੋਕੋ, ਇਹ ਮੂਰਖੋ, ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਉਹਨਾਂ ਦੇ ਨਾਲ ਕੋਈ ਮੇਲ ਖਾਂਦਾ ਉਹਨਾਂ ਦਾ ਸਿੱਖ ਹੈ। ਤੇ ਜਿਹੜੇ ਉਹਨਾਂ ਦੇ ਮਨਾਂ 'ਚ ਚਾਅ ਚੜ੍ਹੇ ਹੋਏ ਸਨ, ਉਹ ਸਾਰੇ ਮਿੱਟੀ ਹੋ ਗਏ ਨੇ ਕਿ 8 ਮਹੀਨੇ ਲਗਾਤਾਰ ਇੰਨੀ ਮੁਸ਼ੱਕਤ, ਇੰਨਾ ਆਪਣੇ ਵਾਅਦਿਆਂ ਤੋਂ ਵੀ ਮੁੱਕਰੇ, ਅਸੀਂ ਕਸਮਾਂ ਤੋਂ ਵੀ ਬੇਮੁਖ ਝੂਠੇ ਪਏ ਤੇ ਗੁਰੂ ਗੋਬਿੰਦ ਸਿੰਘ ਸਾਡੇ ਹੱਥ ਫਿਰ ਨਹੀਂ ਆਇਆ। ਭਾਈ ਸੰਗਤ ਸਿੰਘ ਜੀ ਉੱਥੇ ਸ਼ਹੀਦ ਹੋਏ ਨੇ, ਨਾਲ ਜਿਹੜੇ ਸਿੰਘ ਨੇ ਉਹ ਸਾਰੇ ਸ਼ਹੀਦ ਹੋ ਗਏ ਨੇ। ਚੁੱਪ ਛਾ ਗਈ ਹੈ, ਸਾਰਾ ਦਿਨ ਕੱਚੀ ਗੜ੍ਹੀ ਦੇ ਵਿੱਚ ਚੁੱਪ ਰਹੀ ਹੈ। ਸੰਧਿਆ ਹੋਈ ਹੈ। ਇਤਿਹਾਸ ਇਹ ਗੱਲ ਲਿਖਦਾ ਹੈ, ਕਈ ਇਤਿਹਾਸਕਾਰ ਤੇ ਹਰਸ਼ਰਨ ਕੌਰ ਲਿਖਦੇ ਨੇ, ਕਈ ਇਤਿਹਾਸਕਾਰ ਸ਼ਰਨ ਕੌਰ ਲਿਖਦੇ ਨੇ ਕਿ ਬੀਬੀ ਨਾਲ ਦੇ ਪਿੰਡ ਦੀ ਗੁਰਸਿੱਖ ਬੀਬੀ ਜਦੋਂ ਹਨੇਰਾ ਛਾਇਆ ਹੈ, ਉਹ ਕੱਚੀ ਗੜ੍ਹੀ ਵਿੱਚ ਪਹੁੰਚੀ ਹੈ ਤੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀ ਸੰਭਾਲ ਕਰਨ ਲੱਗੀ ਹੈ।
ਇਕੱਠੀਆਂ ਕਰਦੀ ਹੈ, ਪਹਿਚਾਣ ਕਰਦੀ ਹੈ ਕੜੇ ਤੋਂ, ਸਾਬਤ ਸੂਰਤ ਤੋਂ, ਸ੍ਰੀ ਸਾਹਿਬ ਤੋਂ। ਛੋਟੇ ਸਾਹਿਬਜ਼ਾਦਿਆਂ ਦੇ ਸਮੇਤ 30 ਗੁਰਸਿੱਖਾਂ ਦੀਆਂ ਦੇਹਾਂ ਉਹਨੇ ਇਕੱਠੀਆਂ ਕੀਤੀਆਂ ਨੇ। ਇੱਕ ਇਕੱਲੀ ਬੀਬੀ ਇੰਨੇ ਧਰਮ ਦੇ ਵੀਰਾਂ ਦਾ ਸੰਸਕਾਰ ਅੱਜ ਸਾਨੂੰ ਕਿਸੇ ਆਪਣੇ ਦਾ ਕਰਨਾ ਪੈ ਜਾਵੇ, ਸਾਨੂੰ ਧਰਤੀ ਵੇਲ ਨਹੀਂ ਦਿੰਦੀ। ਕਿਹੋ ਜਿਹਾ ਸਮਾਂ ਹੋਵੇਗਾ, ਕਿੰਨੀ ਕਿੰਨੀ ਕੁ ਗਿਣਤੀ ਦੇ ਵਿੱਚ ਉੱਥੇ ਲਾਸ਼ਾਂ ਪਈਆਂ ਹੋਣਗੀਆਂ ਕਿ ਸਿੱਖਾਂ ਦੀ ਗਿਣਤੀ 30 ਸੀ ਤੇ ਲੱਖਾਂ ਮੋਹੀ ਉੱਥੇ ਮੁਗਲਾਂ ਦੀਆਂ ਲਾਸ਼ਾਂ ਪਈਆਂ ਸਨ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ 28 ਸਿੱਖਾਂ ਦੀਆਂ ਲਾਸ਼ਾਂ ਬੀਬੀ ਨੂੰ ਲੱਭ ਗਈਆਂ ਤੇ ਵੱਡੇ ਢੇਰ ਦੇ ਥੱਲੇ ਦੱਬੀਆਂ ਹੋਈਆਂ ਸਨ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ। ਲੱਭ ਕੇ ਉਹਨੇ ਇੱਕ ਜਗ੍ਹਾ ਤੇ ਇਕੱਤਰ ਕੀਤਾ ਹੈ। ਹੁਣ ਇਹ ਆਪਾਂ ਕਹਿ ਦੇਣਾ ਬੜਾ ਸੌਖਾ ਹੈ, ਇੱਕ ਦੇਹ ਦੇ ਸੰਸਕਾਰ ਦੇ ਲਈ ਆਪਾਂ ਕਹਿ ਦਿੰਦੇ ਹਾਂ ਕਿ 5 ਕੁਇੰਟਲ 4 ਕੁਇੰਟਲ ਬਾਲਣ ਥੋੜਾ ਹੈ। 30 ਲਾਸ਼ਾਂ ਦਾ ਸੰਸਕਾਰ ਕਿਵੇਂ ਉਹਨੇ ਯਤਨ ਕੀਤਾ ਹੋਵੇਗਾ, ਕਿੰਨੇ ਉਹਨੇ ਇਕੱਠਾ ਕੀਤਾ ਹੋਵੇਗਾ। ਜਦੋਂ ਲਾਂਬੂ ਲਾਇਆ ਹੈ, ਦੂਰੋਂ ਮੁਗਲ ਫੌਜਾਂ ਨੂੰ ਪਤਾ ਲੱਗਾ ਕਿ ਕੱਚੀ ਗੜੀ ਦੇ ਵਿੱਚ ਲਾਂਬੂ ਬਲ ਰਿਹਾ ਹੈ। ਜਦੋਂ ਆਏ ਨੇ, ਕੁਝ ਸਮਾਂ ਉਹ ਉਹਨਾਂ ਦੇ ਨਾਲ ਝੜਪੀ ਹੈ। ਅਖੀਰ ਜਦੋਂ ਉਹਦੀ ਇੱਜ਼ਤ ਤੇ ਉਹ ਹਾਵੀ ਹੋਣ ਲੱਗੇ ਨੇ, ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਉਹਨੇ ਆਪ ਛਾਲ ਮਾਰ ਦਿੱਤੀ ਹੈ, ਕੁਝ ਕਹਿ ਦਿੰਦੇ ਨੇ ਵੀ ਜੰਗ ਕਰਦਿਆਂ ਜ਼ਿਆਦਾ ਸ਼ੀਤ ਪੱਟੜ ਹੋ ਗਈ ਹੈ ਤੇ ਉਹਨਾਂ ਮੁਗਲ ਫੌਜਾਂ ਨੇ ਚੁੱਕ ਕੇ ਬਲਦੀ ਚਿਖਾ ਦੇ ਵਿੱਚ ਲਗਾ ਦਿੱਤਾ ਹੈ। ਤੇ ਇਹ ਵੀ ਲਿਖਣ ਚ ਪੜ੍ਹਨ ਚ ਆਉਂਦਾ ਹੈ ਕਿ ਸਾਰਾ ਸੰਸਕਾਰ ਨਹੀਂ ਸੀ ਹੋਇਆ, ਰਾਮੇ ਅਤੇ ਪਾਲੇ ਨੇ ਦੋ ਸਿੱਖ ਉੱਥੇ ਪਹੁੰਚ ਕੇ ਉਹਨਾਂ ਨੇ ਅਗਲੇ ਦਿਨ ਸਾਰੇ ਦੇਹ ਦਾ ਸੰਸਕਾਰ ਕੀਤਾ ਹੈ। ਇਹ ਸੀ ਕੱਚੀ ਗੜੀ ਦਾ ਇਤਿਹਾਸ। ਬੀਬੀ ਸ਼ਰਨ ਕੌਰ, ਬੀਬੀ ਆਪਾਂ ਨਵਾਬ ਬੀਬੀ ਨਾਮ ਭੁੱਲ ਗਿਆ ਮੈਨੂੰ, ਬੀਬੀ ਮੁਮਤਾਜ਼, ਜਿਹਦਾ ਆਪਾਂ ਪਹਿਲਾਂ ਸਾਂਝਾ ਕੀਤਾ, ਨਿਹੰਗ ਖਾਂ ਦੀ ਧੀ, ਤੇ ਜਿੱਥੇ ਅੱਜ ਦੂਜੀ ਬੀਬੀ, ਬੀਬੀ ਸ਼ਰਨ ਕੌਰ, ਕਿਹੋ ਜਿਹੀਆਂ ਸਾਡੀਆਂ ਸਿੱਖ ਬੀਬੀਆਂ ਹੋਈਆਂ ਨੇ ਜਿਨ੍ਹਾਂ ਗੁਰੂ ਦੇ ਲਈ, ਗੁਰੂ ਪਿਆਰ ਦੇ ਲਈ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਅੱਜ ਆਪਾਂ ਕਹਿ ਦਿੰਦੇ ਹਾਂ ਬੜਾ ਸਿਰ ਉੱਚਾ ਕਰਕੇ ਕਿ ਸਾਡੇ ਗੁਰੂ ਸਾਹਿਬਾਨ, ਅਸੀਂ ਸਿੱਖ ਧਰਮ ਵਿੱਚ ਬਿਲੋਂਗ ਰੱਖਦੇ ਹਾਂ, ਨਾਮ ਦੇ ਪਿੱਛੇ ਲਗਭਗ ਸਿੰਘ ਲਾਉਂਦੇ ਹਾਂ, ਕੌਰ ਲਾਉਂਦੇ ਹਾਂ। ਕਈ ਮੈਂ ਨੌਜਵਾਨ ਬੀਬੀਆਂ ਵੇਖੀਆਂ ਨੇ, ਮੈਂ ਭੈਣਾਂ ਕਹਿ ਸਕਦਾ ਉਹਨਾਂ ਨੂੰ, ਆਪਾਂ ਗਾ ਰਹੇ ਹਾਂ, ਗੁਰੂ ਘਰ ਵੀ ਆ ਰਹੇ ਹਾਂ, ਸ਼ਬਦ ਵੀ ਗਾ ਰਹੇ ਹਾਂ, ਗੁਰੂ ਗੋਬਿੰਦ ਸਿੰਘ ਦੀ ਉਸਤਤ ਵੀ ਕਰਨੇ ਆ, ਨਾਨਕ ਦੀ ਉਸਤਤ ਵੀ ਕਰਨੇ ਆ। ਪਾਣੀਆਂ ਅਸੀਂ ਸ੍ਰੀ ਸਾਹਿਬ ਸੀ, ਹੋਣਾ ਅਸੀਂ ਸਾਬਤ ਸੁਰਤ ਸੀ, ਅਸੀਂ ਕੇਸਾਧਾਰੀ ਹੋਣਾ ਸੀ, ਹੱਥ ਵਿੱਚ ਕੜਾ ਪਾਣਾ ਸੀ, ਪਰ ਸਾਡੀ ਸੋਚ ਇੰਨੀ ਛੋਟੀ ਹੋ ਗਈ ਹੈ, ਅਸੀਂ ਗਿੱਟੇ ਤੇ ਕਾਲਾ ਧਾਗਾ ਬੰਨ੍ਹ ਕੇ ਸਾਰੀ ਹੁੰਦੇ ਹਾਂ।
ਇਹ ਕਿਸੇ ਗੁਰਸਿੱਖ ਬੀਬੀ ਨੂੰ ਸ਼ੋਭਦਾ ਨਹੀਂ ਜਿਹੜੀ ਗੁਰੂ ਘਰ ਹਾਜ਼ਰੀ ਭਰਦੀ ਹੋਵੇ, ਬਾਣੀ ਸਿਮਰਨ ਕਰਦੀ ਹੋਵੇ, ਇਤਿਹਾਸ ਨੂੰ ਜਾਣੂ ਹੋਵੇ ਤੇ ਆਪਣੇ ਨਾਮ ਦੇ ਪਿੱਛੇ ਕੋਰ ਲਾਵੇ ਅਤੇ ਗਿੱਟੇ ਤੇ ਕਾਲਾ ਧਾਗਾ ਬੰਨਿਆ ਹੋਵੇ। ਇਹ ਗੁਰੂ ਸਿਧਾਂਤਾਂ ਤੇ ਗੁਰਸਿੱਖੀ ਸਰੂਪ ਤੋਂ ਬਹੁਤ ਉਲਟ ਹੈ। ਇਹਨਾਂ ਬੀਬੀਆਂ ਤੋਂ ਘੱਟੋ ਘੱਟ ਆਪਾਂ ਇਹ ਸੇਧ ਤੇ ਲਈਏ, ਜੇ ਕੋਈ ਐਵੇਂ ਕਰਦਾ ਹੈ ਉਹਨੂੰ ਸਵਾਲ ਕਰੀਏ ਕਿ ਗੁਰੂ ਅਤੇ ਗੁਰੂ ਦੇ ਸਿਧਾਂਤ ਸਾਨੂੰ ਇਹਨਾਂ ਗੱਲਾਂ ਤੇ ਚੱਲਣ ਤੋਂ ਵਰਜਦੇ ਨੇ। ਹਾਂ, ਪਹਿਨਣਾ ਹੈ ਤਾਂ ਸ੍ਰੀ ਸਾਹਿਬ ਪਹਿਨੋ, ਪਹਿਨਣਾ ਹੈ ਤਾਂ ਕੜਾ ਪਹਿਨੋ। ਕੜਾ ਹਰੇਕ ਵਹਿਮਾਂ ਭਰਮਾਂ ਤੋਂ ਦੂਰ ਕਰਨ ਦਾ ਪ੍ਰਤੀਕ ਹੈ। ਦੂਜੇ ਪਾਸੇ ਝਾਤ ਮਾਰੀਏ, ਕਿਉਂਕਿ ਸਮਾਂ ਬੜਾ ਸੀਮਤ ਹੈ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਸਵੇਰ ਕਾਈ ਮੋੜ ਦੇ ਪਿੰਡ ਵਿੱਚ ਸੰਘਣੀ ਝੜੀ 'ਚ ਦਰਖਤਾਂ ਦਾ ਕੋਈ ਝੁੰਡ ਸੀ, ਉੱਥੇ ਹੋਈ ਹੈ। ਗੰਗੂ ਉੱਠਿਆ ਹੈ, ਹੜਬੜਾ ਗਿਆ ਹੈ ਕਿ ਮੈਂ ਇਹ ਸਾਰੀ ਰਾਤ ਅਜਾਈਂ ਹੀ ਸੌਂ ਕੇ ਗੁਜ਼ਾਰ ਦਿੱਤੀ ਹੈ। ਮੈਂ ਮੋਹਰਾਂ ਚੁੱਕ ਕੇ ਭੱਜ ਜਾਣਾ ਸੀ, ਇਹਨਾਂ ਨੂੰ ਲੁੱਟ ਲੈਣਾ ਸੀ। ਮਨ 'ਚ ਬੜੇ ਤਰ੍ਹਾਂ ਦੇ ਤੋਹਲੇ ਚੱਲੇ ਨੇ ਗੰਗੂ ਦੇ। ਅਖੀਰ ਬੱਧਾ ਚੱਟੀ ਉੱਠਿਆ ਹੈ, ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦੇ ਨੂੰ ਇਹ ਵਚਨ ਕਰਦਾ ਹੈ ਕਿ ਮੈਂ ਲਾਗੇ ਦੇ ਪਿੰਡ ਜਾਣਾ ਵਾਂ, ਕੁਝ ਦੇਖ ਕੇ ਆਉਣਾ ਵਾਂ ਕਿਹੋ ਜਿਹਾ ਮਾਹੌਲ ਹੈ। ਤੇ ਉੱਥੋਂ ਚਲਾ ਗਿਆ ਹੈ। ਸਾਰਾ ਦਿਨ ਨਹੀਂ ਬੋੜਿਆ ਕਿਤੇ। ਇੱਕ ਦਿਨ ਪਹਿਲਾਂ ਦਾ ਪ੍ਰਸ਼ਾਦਾ ਛਕਿਆ ਹੋਇਆ ਛੋਟੇ ਸਾਹਿਬਜ਼ਾਦੇ, ਆਪਾਂ 2 ਘੰਟਿਆਂ ਦੀ ਭੁੱਖ ਬਰਦਾਸ਼ਤ ਨਹੀਂ ਕਰ ਸਕਦੇ। ਠੰਡ 'ਚ ਆਪਾਂ ਨੂੰ 2-2 ਘੰਟੇ ਬਾਅਦ ਅਸੀਂ ਚਾਹ ਮੰਗਣੇ ਆ। ਕਿਤੇ 8 ਪੋਹ ਦੀ ਸ਼ਾਮ ਦਾ ਛਕਿਆ ਹੋਇਆ ਪ੍ਰਸ਼ਾਦਾ, 9 ਪੋਹ ਦੀ ਸ਼ਾਮ ਹੋ ਗਈ ਹੈ, ਕੋਈ ਵੀ ਨਹੀਂ ਬੋੜਿਆ। ਤੇ ਮਾਤਾ ਜੀ ਉੱਥੇ ਹੀ ਇੱਕ ਲਾਗੇ ਝੁੱਗੀ ਦੇਖਦੇ ਨੇ, ਉੱਥੇ ਜਾਂਦੇ ਨੇ, ਕਿਉਂਕਿ ਦਾਦੀਆਂ ਨੂੰ, ਮਾਤਾਵਾਂ ਨੂੰ ਫਿਕਰ ਹੁੰਦਾ ਹੈ ਬੱਚਿਆਂ ਦਾ। ਉਹ ਇੱਕ ਸੰਤ ਦੀ ਝੁੱਗੀ ਸੀ, ਰੱਬ ਦੇ ਨਾਮ ਵਾਲਾ ਸੀ ਕੋਈ, ਕਿਉਂਕਿ ਖਾਲੀ ਅਸਮਾਨ ਦੇ ਹੇਠ ਬਹਿਣ ਨਾਲੋਂ ਮਾਤਾ ਜੀ ਬੱਚਿਆਂ ਨੂੰ ਲੈ ਕੇ ਉੱਥੇ ਚਲੇ ਗਏ। ਉਹ ਜਦੋਂ ਸੰਤ ਘੁੰਮ ਕੇ ਆਇਆ ਹੈ, ਦੇਖਿਆ ਕਿ ਦੋ ਸਾਹਿਬਜ਼ਾਦੇ ਨੇ, ਬਜ਼ੁਰਗ ਮਾਤਾ ਬੈਠੀ ਹੈ, ਰੱਬ ਦੇ ਨਾਲ ਜੁੜੀ ਹੋਈ ਇੱਕ ਰੂਹ ਸੀ। ਉਹਨੇ ਆ ਕੇ ਨਤਮਸਤਕ ਕੀਤਾ ਹੈ, ਆ ਕੇ ਨਤਮਸਤਕ ਕੀਤਾ ਹੈ ਤੇ ਕਿਹਾ, ਜਿੰਨਾ ਚਿਰ ਤੁਸੀਂ ਬਹਿਣਾ ਚਾਹੋ, ਤੁਸੀਂ ਇੱਥੇ ਬਹਿ ਸਕਦੇ ਹੋ।
9 ਪੋਹ ਦੀ ਲਗਭਗ ਰਾਤ ਦੇ ਵੇਲੇ ਮੂੰਹ ਹਨੇਰੇ ਉੱਥੇ ਗੰਗੂ ਪਹੁੰਚਦਾ ਹੈ ਤੇ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦੇ ਨੂੰ ਆਪਣੇ ਨਾਲ, ਬਿਲਕੁਲ ਲਾਗੇ ਹੀ ਸੀ ਉਹਦਾ ਪਿੰਡ, ਫਿਰ ਵੀ ਬੜਾ ਹਰਾਮੀ ਹੋਇਆ ਫਿਰਦਾ ਸੀ, ਕਿਸੇ ਨਾ ਕਿਸੇ ਤਰੀਕੇ ਮੈਂ ਇਹਨਾਂ ਨੂੰ ਠੱਗ ਲਵਾਂ। ਸੰਘੇੜੀ ਆਪਣੇ ਪਿੰਡ ਵਿੱਚ ਲੈ ਕੇ ਆਇਆ। ਘਰ ਦੇ ਬੈਕ ਸਾਈਡ ਕਿਸੇ ਪੁਰਾਣੇ ਕਮਰੇ ਦੇ ਵਿੱਚ, ਪੁਰਾਣੀ ਜਗ੍ਹਾ ਤੇ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦੇ ਨੂੰ ਉਹਨੇ ਬਿਠਾਉਣਾ ਕੀਤਾ ਹੈ। ਮਾਤਾ ਜੀ ਨੇ ਇਸ਼ਨਾਨ ਪਾਣੀ ਕੀਤਾ ਹੈ, ਬੱਚਿਆਂ ਦੇ ਵਸਤਰ ਬਦਲੇ ਨੇ। ਗੰਗੂ ਨੇ ਆਪਣੀ ਮਾਂ ਨੂੰ ਕਿਹਾ, ਮਾਤਾ ਸੋਭੀ, ਉਹਦੀ ਮਾਤਾ ਦਾ ਨਾਮ ਸੀ ਮਾਤਾ ਸੋਭੀ, ਸੋਭੀ ਨੂੰ ਕਿਹਾ, ਮਾਤਾ ਖਾਣਾ ਬਣਾ ਤੇ ਖਾਣੇ ਵਿੱਚ ਜ਼ਹਿਰ ਪਾ ਦੇ, ਇਹਨਾਂ ਨੂੰ ਦੇ ਦੇਵਾਂਗੇ, ਇਹਨਾਂ ਕੋਲ ਬੜੀ ਲక్ష్ਮੀ ਹੈ, ਇਹ ਅਸੀਂ ਬਾਗੋ ਬਾਗ ਹੋ ਜਾਵਾਂਗੇ, ਧਨਾਂ ਦੇ ਮਾਲਕ ਹੋ ਜਾਵਾਂਗੇ। ਮਾਤਾ ਸੋਭੀ ਨੇ ਕਿਹਾ ਹੈ, ਗੰਗੂ ਮੂਰਖ ਨਾ ਬਣ, ਇਹ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਨੇ, ਤੂੰ ਇਸ ਦੁਨੀਆ ਦੇ ਜੇ ਬਾਗੋ ਬਾਗ ਪਦਾਰਥ ਨਾਲ ਹੋ ਸਕਣਾ ਹੈ, ਇਹਨਾਂ ਦੀ ਸੇਵਾ ਕਰ, ਇਸ ਦੁਨੀਆ ਤੇ ਬਾਗੋ ਬਾਗ ਤੇ ਹੋਵੇਂਗਾ ਤੂੰ, ਲੋਕ ਪਰਲੋਕ ਤੇਰਾ ਸੁਹੇਲਾ ਹੋ ਜਾਵੇਗਾ, ਤੇਰਾ ਅੱਗਾ ਵੀ ਸੰਵਰ ਜਾਵੇਗਾ। ਪਰ ਉਹ ਨਹੀਂ ਮੰਨਿਆ। ਮਾਤਾ ਤੋਂ ਵੱਧ ਕੇ ਕਿ ਆਪਣੇ ਮਾਤਾ ਦੇ ਕਹਿਣੇ 'ਚ ਨਾ ਆ ਕੇ ਬੜਾ ਹੀ ਰੁੱਖਾ ਸੁੱਖਾ ਪ੍ਰਸ਼ਾਦਾ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦੇ ਨੂੰ ਦੇਣਾ ਕੀਤਾ ਹੈ। ਮਾਤਾ ਜੀ ਨੇ ਗੰਗੂ ਨੂੰ ਕਿਹਾ, ਗੰਗੂ ਛੋਟੇ ਬੱਚੇ ਨੇ, ਇਹੋ ਜਿਹਾ ਰੁੱਖਾ ਸੁੱਕਾ ਤੇ ਆਪਾਂ ਚਿੜੀਆਂ ਜਨੌਰਾਂ ਨੂੰ ਨਹੀਂ ਪਾਉਂਦੇ ਜਿਹੋ ਜਿਹਾ ਤੂੰ ਲੈ ਕੇ ਆਇਆ ਹੈ। ਮਾਤਾ ਜੀ ਨੇ ਇਤਿਹਾਸ ਲਿਖਦਾ, ਕਿਉਂਕਿ ਜੋ ਲਿਖਿਆ ਹੈ, ਜੋ ਆਪਾਂ ਸੁਣਨੇ ਆ, ਉਸ ਬੇਸ ਤੇ ਆਪਾਂ ਸੁਣਾ ਦਿੰਦੇ ਹਾਂ। ਮਾਤਾ ਜੀ ਨੇ ਕੁਝ ਮੋਹਰਾਂ ਕੱਢੀਆਂ ਨੇ, ਗੰਗੂ ਨੂੰ ਦਿੱਤੀਆਂ ਨੇ ਕਿ ਛੋਟੇ ਬੱਚੇ ਨੇ, ਛੋਟੇ ਸਾਹਿਬਜ਼ਾਦੇ ਨੇ, ਕਿ ਦਾਦੇ ਨੂੰ ਫਿਕਰ ਹੁੰਦਾ ਹੈ, ਜਾ ਕੁਝ ਨਗਰ ਦੇ ਵਿੱਚੋਂ ਲੈ ਆ, ਜਿੱਥੇ ਕੋ ਧਨ ਨਹੀਂ, ਤੂੰ ਆ ਮੋਹਰਾਂ ਲੈ ਜਾ, ਇਹਨਾਂ ਦੇ ਬਦਲੇ ਕੁਝ ਲੈ ਆ। ਕਹਿੰਦੇ ਨੇ ਉਹਨੇ ਕੁਝ ਸੇਬ ਪਤਾਸੇ ਲੈ ਕੇ ਆਇਆ ਹੈ, ਪਤਾਸੇ ਖਾਧੇ ਨੇ, ਜਲ ਛਕਿਆ ਹੈ, ਉਹਦੇ ਨਾਲ ਗੁਜ਼ਾਰਾ ਕੀਤਾ ਹੈ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਉਸਦੇ ਗ੍ਰਹਿ ਵਿਖੇ ਰਾਤ ਬੀਤੀ ਹੈ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੀਂਦ ਵਿੱਚ ਸੁੱਤੇ ਨੇ ਤੇ ਗੰਗੂ ਨੂੰ ਨੀਂਦ ਨਹੀਂ ਆ ਰਹੀ। ਉਹਨੇ ਉਹ ਖੁਰਜੀ ਚੁੱਕੀ ਹੈ ਜਿਹਦੇ ਵਿੱਚ ਧਨ ਸੀ, ਮੋਹਰਾਂ ਸਨ, ਕੁਝ ਵਸਤਰ ਵੀ ਸਨ ਜੋ ਮਾਤਾ ਨੇ ਬੱਚਿਆਂ ਨੂੰ ਪਹਿਨਾ ਦਿੱਤੇ ਸਨ, ਆਪ ਪਹਿਨ ਲਏ ਸਨ।
ਉਹ ਖੁਰਜੀ ਨੂੰ ਚੁੱਕ ਕੇ ਆਪਣੇ ਘਰ ਤੋਂ ਬਾਹਰ ਦੱਬ ਦਿੱਤਾ ਹੈ। ਅਗਲੇ ਦਿਨ ਸਵੇਰ ਚੜ੍ਹਦੀ ਹੈ। ਜੋ ਸਵੇਰ ਦੇ ਵਿਚਾਰ ਹੋਵੇਗੀ, ਆਪਾਂ ਕੱਲ੍ਹ ਨੂੰ ਸਾਂਝੀ ਕਰਾਂਗੇ। ਗੁਰੂ ਪਿਆਰ ਵਾਲਿਓ, ਇਤਿਹਾਸ ਨਾਲ ਜੁੜੀਏ। ਇਹ ਨਹੀਂ ਕਿ ਇਕੱਲਾ ਇਤਿਹਾਸ ਨਾਲ ਜੁੜ ਰਹੇ ਹਾਂ, ਇਤਿਹਾਸ ਸਾਨੂੰ ਕੀ ਸਮਝਾਉਣਾ ਕਰਦਾ ਹੈ, ਸਿੱਖਾਂ ਦਾ ਜੀਵਨ, ਬੀਬੀਆਂ ਦਾ, ਵੀਰਾਂ।